ਦੇ ਸਰਹੱਦੀ ਇਲਾਕੇ ਦੇ ਵਿਖੇ ਸ਼ੱਕੀ ਵੇਖੇ ਜਾਣ ਤੋਂ ਬਾਅਦ ਪੁਲਿਸ ਅਲਰਟ ਦੇ ਉੱਤੇ ਹੈ। ਦੱਸਦੇ ਕਿ ਸਰਹੱਦੀ ਇਲਾਕੇ ਬਮਿਆਲ ਦੇ ਵਿਖੇ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਜੰਮੂ ਤੋਂ ਪੰਜਾਬ ਦੇ ਵਿੱਚ ਦਾਖਲ ਹੋ ਰਹੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਾਡੀਆਂ ਟੀਮਾਂ ਦੇ ਵੱਲੋਂ ਮੁਸਤੈਦੀ ਵਿਖਾਉਂਦੇ ਹੋਏ ਸਰਚ ਆਪਰੇਸ਼ਨ ਸ਼ੁਰੂ ਕੀਤੇ ਗਏ ਨੇ ਤਾਂ ਜੋ ਸੁਖਾਲਾ ਮਾਹੌਲ ਬਣਿਆ ਰਹੇ।
ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਮੇਂ-ਸਮੇਂ ਤੇ ਜਿਹੜਾ ਆਪਣਾ ਬਾਰਡਰ ਆ ਉਹਦੀ ਸਰਚ ਵੀ ਕਰਦੇ ਹਾਂ, ਬਾਰਡਰ ਦੇ ਪਿੰਡਾਂ ਦੀ ਸਰਚ ਵੀ ਕਰਦੇ ਹਾਂ, ਗੁੱਜਰਾਂ ਦੇ ਡੇਰਿਆਂ ਦੀ ਵੀ ਸਰਚ ਕਰਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਹੈ ਰੂਟੀਨ ਤਕਰੀਬਨ ਲਗਾਤਾਰ ਚੱਲਿਆ ਰਹਿੰਦਾ। ਇਸੇ ਤਰ੍ਹਾਂ ਅਸੀਂ ਬਾਰਡਰ ਤੇ ਬੀਐਸਐਫ ਦੇ ਨਾਲ ਵੀ ਸਾਡਾ ਲਾਈਨ ਹੈ ਪੂਰਾ, ਤੇ ਇਸੇ ਤਰ੍ਹਾਂ ਜਿਹੜੇ J&K ਦੇ ਨਾਲ ਸਾਡੇ ਰਸਤੇ ਲੱਗਦੇ ਉਹਨਾਂ ਤੇ ਵੀ ਸਾਡੇ ਨਾਕੇ ਲੱਗੇ ਹੋਏ ਨੇ। ਸਾਡੇ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਣਾ ਬਾਰਡਰ ਹੈ ਤੇ ਜਿਹੜਾ J&K ਨਾਲ ਇਲਾਕਾ ਲੱਗਦਾ ਸਾਡਾ ਪੂਰਾ ਪੂਰੀ ਤਰ੍ਹਾਂ ਸੀਲ ਹੈ ਤੇ ਅਸੀਂ ਇਹਦੀ ਜਿਹੜੀ ਆਪਣਾ ਸੁਰੱਖਿਆ ਕਰ ਰਹੇ ਹਾਂ ਉਹਦੇ ਲਈ ਵਚਨਬੱਧ ਹੈ। ਤੇ ਸਾਡੇ ਕੋਲ ITBP ਵੀ ਹੈ, ਘਾਤਕ ਵੀ ਹੈ ਤੇ IRB ਵੀ ਹੈ, ਜਿਹਦੇ ਨਾਲ ਅਸੀਂ ਇਹ ਆਪਣੇ ਨਾਕੇ ਲਾ ਕੇ ਇਹਦੀ ਸੁਰੱਖਿਆ ਨੂੰ ਕਵਰ ਕਰਦੇ ਹਾਂ ਅਤੇ ਨਾਕਿਆਂ ਤੇ ਸ਼ੱਕੀ ਵਾਹਨਾਂ ਦੀ, ਸ਼ੱਕੀ ਵਿਅਕਤੀਆਂ ਦੀ ਜਿਹੜੀ ਅਸੀਂ ਸਰਚ ਕਰਦੇ ਹਾਂ। ਇਸੇ ਤਰ੍ਹਾਂ ਜਿਹੜਾ ਆਪਣਾ ਇਹ ਬਮਿਆਲ ਦਾ ਇਲਾਕਾ, ਚੌਂਕੀ ਇੰਚਾਰਜ ਵਿਜੇ ਕੁਮਾਰ, SHO Narot Jaimal Singh ਅਤੇ ਹੋਰ ਵੀ ਆਪਣਾ ਇੰਸਪੈਕਟਰ ਆਪਰੇਸ਼ਨ ਵੀ ਲੱਗੇ ਹੋਏ ਨੇ, ਉਹ ਜਿਹੜਾ ਬੜੀ ਤਨਦੇਹੀ ਨਾਲ ਇੱਧਰ ਆਪਣਾ ਬਾਰਡਰ ਤੇ ਤਾਇਨਾਤ ਨੇ ਤੇ ਉਹ ਆਪਣਾ ਇਸ ਸੁਰੱਖਿਆ ਨੂੰ ਲੈ ਕੇ ਬਹੁਤ ਗੰਭੀਰ ਨੇ ਅਤੇ ਅਸੀਂ ਸਮੇਂ-ਸਮੇਂ ਤੇ ਸਰਚਾਂ।